ਵੱਡਾ ਮੁੰਡਾ ਜੀ ਜਿਹੜਾ ਗਰਾਂਦੀ, ਉਹਨੇ ਲੱਤਾਂ ਮਾਰੀਆਂ ਮੇਰੀ ਮਾਂ ਦੇ ਢਿੱਡ 'ਚ।
ਹੂੰ।
ਤਾਇਆ ਮੇਰਾ ਸਗਾ ਮੇਰੀ ਮਾਂ ਦੇ ਗੁੱਤ ਨੂੰ ਵੜੇ ਦਿੰਦਾ, ਮੇਰੀ ਤਾਈ ਖੁਦ ਫੜ ਕੇ ਕੁੱਟਦੀ ਮੇਰੀ ਮਾਂ ਨੂੰ। ਸਾਡਾ ਮੇਰਾ ਪਿਓ ਨਹੀਂ ਹੈਲਪ ਕਰਦਾ ਵੀਰ। ਨਹੀਂ ਵੀਰ ਸਾਡੇ ਵੱਲ ਕੋਈ ਵੀ। ਪੁਲਿਸ ਵਾਲੇ ਆਂਦੇ ਪਹਿਲਾਂ ਅਸੀਂ ਆਂਦੇ ਰਾਤ ਨੂੰ ਮੇਰੇ ਨਾਲ ਬੋਲੇ ਚੱਲੇ, ਆਂਦੇ ਅਸੀਂ ਕੀ ਕਰ ਸਕਦੇ, ਕੀ ਨਹੀਂ ਕਰ ਸਕਦੇ। ਮੈਂ ਉਹਨਾਂ ਕੋਲੇ ਵੀ ਰੋਈ ਪਿੱਟੀ ਮੈਂ, ਵੀਰ ਜੇ ਸਾਡੇ ਕੋਈ ਮਰ ਗਿਆ ਸਾਡਾ ਕੌਣ?
ਸੜਕ ਵੀ ਡਿੱਗ ਪਈ ਨਾ, ਉਹਨਾਂ ਨੇ ਤਾਂ ਵੀ ਮੈਨੂੰ ਵੇਖਣਾ ਨਹੀਂ, ਉਹਨਾਂ ਨੇ ਤਾਂ ਵੀ ਮੈਨੂੰ ਫੜ ਕੇ ਤੇ ਨਾਲੇ ਮੈਨੂੰ ਕੁੱਟਣਾ ਖੇਤ 'ਚ ਫੜ ਕੇ, ਨਾਲੇ ਮੇਰਾ ਛਾਤੀ ਨੂੰ ਕਮੀਜ਼ ਫਾੜ ਦਿੰਦੇ ਹਰ ਵਾਰੀ। ਇੱਥੋਂ ਤੱਕ ਕਿ ਸਾਡੇ ਘਰੇ ਵੀ ਕੁੱਟਣ ਆ ਜਾਂਦੇ, ਸਾਨੂੰ ਦਿਨ ਤੋਂ ਰਾਤ ਦਾ ਉਹਨਾਂ ਦਾ ਖਤਰਾ ਹੈ ਜੀ।
ਹੂੰ।
ਜੋ ਖਾਲਸਾ ਬੰਦਾ ਹੈ ਜੀ ਆ।
ਹੂੰ।
ਕਮਾਈ ਕਰਦੇ ਬਸ ਆਹ ਮਜ਼ਦੂਰੀ ਤੌਰ ਤੇ, ਉਹ ਵੀ ਨਹੀਂ ਸਾਨੂੰ ਕਰਕੇ ਖਾਣ ਦਿੰਦੀ ਜੀ।
ਹੂੰ। ਹੂੰ। ਅੱਛਾ, ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਅਸੀਂ ਕਹਿੰਦੇ ਵੀ ਜੇ ਤਾਂ ਦਾੜੀ ਕੇਸ ਰੱਖੇ ਫਿਰ ਸਾਡੇ ਲਈ ਚੱਕ ਕੇ ਬਣਾ, ਜੇ ਦਾੜੀ ਕੇਸ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜੇ ਹੋ Dhilwan Television ਦੇ ਨਾਲ। ਅੱਜ ਅਸੀਂ ਖੜੇ ਹਾਂ ਕੋਟਕਪੂਰੇ ਦੇ ਸਰਕਾਰੀ ਹਸਪਤਾਲ ਦੇ ਵਿੱਚ, ਜਿੱਥੇ ਇੱਕ ਜਿਊਣ ਵਾਲੇ ਪਿੰਡ ਤੋਂ ਇੱਕ ਮਾਮਲਾ ਹੈ, ਇੱਕ ਲੜਕੀ ਦੇ ਨਾਲ ਧੱਕਾ ਹੋਇਆ। ਉਹਦਾ ਕਹਿਣਾ ਹੈ ਕਿ ਗੁਆਂਢੀਆਂ ਵੱਲੋਂ ਉਹਦੀ ਕੁੱਟਮਾਰ ਕੀਤੀ ਗਈ ਹੈ। ਸਾਡਾ ਸਮਾਜ ਆ ਜਿਹੜਾ ਉਹ ਮਰਦ ਪ੍ਰਧਾਨ ਸਮਾਜ ਆ ਤੇ ਇਸ ਸਮਾਜ ਦੇ ਵਿੱਚ ਔਰਤ ਨੂੰ ਦੂਜੇ ਦਰਜੇ ਦਾ ਇਨਸਾਨ ਸਮਝਿਆ ਜਾਂਦਾ ਤੇ ਔਰਤ ਤੇ ਲਗਾਤਾਰ ਤਸ਼ੱਦਦ ਆ ਜਿਹੜਾ ਉਹ ਢਾਇਆ ਜਾਂਦਾ। ਸੋ ਇਸੇ ਨਾਲ ਜੁੜੀ ਹੋਈ ਇੱਕ ਕੜੀ ਆ। ਸੋ ਗੱਲਬਾਤ ਕਰਾਂਗੇ ਉਸ ਲੜਕੀ ਦੇ ਨਾਲ, ਉਸ ਪਰਿਵਾਰ ਦੇ ਨਾਲ ਕਿ ਅਸਲ ਦੇ ਵਿੱਚ ਇਹ ਘਟਨਾ ਹੈ ਕੀ ਆ। ਕਿਹਨੇ ਕਿਹਨੇ ਮਾਰੀਆਂ ਲੱਤਾਂ ਮਾਤਾ ਦੇ ਢਿੱਡ?
ਮੇਰੇ ਤਾਏ ਦਾ ਵੱਡਾ ਮੁੰਡਾ ਜੀ ਜਿਹੜਾ ਗਰਾਂਦੀ, ਉਹਨੇ ਲੱਤਾਂ ਮਾਰੀਆਂ ਮੇਰੀ ਮਾਂ ਦੇ ਢਿੱਡ 'ਚ।
ਹੂੰ।
ਤਾਇਆ ਮੇਰਾ ਸਗਾ ਮੇਰੀ ਮਾਂ ਦੇ ਗੁੱਤ ਨੂੰ ਵੜੇ ਦਿੰਦਾ, ਮੇਰੀ ਤਾਈ ਖੁਦ ਫੜ ਕੇ ਕੁੱਟਦੀ ਮੇਰੀ ਮਾਂ ਨੂੰ। ਸਾਡਾ ਮੇਰਾ ਪਿਓ ਨਹੀਂ ਹੈਲਪ ਕਰਦਾ ਵੀਰ।
ਪ੍ਰਸ਼ਾਸਨ ਕੋਲੇ ਨਹੀਂ ਗਏ ਫਿਰ? ਪੁਲਿਸ ਨੇ ਕੀ ਕਿਹਾ?
ਕੋਈ ਨਹੀਂ ਵੀਰ ਸਾਡੇ ਵੱਲ ਕੋਈ ਵੀ। ਪੁਲਿਸ ਵਾਲੇ ਆਂਦੇ ਪਹਿਲਾਂ ਅਸੀਂ ਆਂਦੇ ਰਾਤ ਨੂੰ ਮੇਰੇ ਨਾਲ ਬੋਲੇ ਚੱਲੇ, ਆਂਦੇ ਅਸੀਂ ਕੀ ਕਰ ਸਕਦੇ, ਕੀ ਨਹੀਂ ਕਰ ਸਕਦੇ। ਮੈਂ ਉਹਨਾਂ ਕੋਲੇ ਵੀ ਰੋਈ ਪਿੱਟੀ, ਮੈਂ ਵੀਰ ਜੇ ਸਾਡੇ ਕੋਈ ਮਰ ਗਿਆ ਸਾਡਾ ਕੌਣ ਹੈ ਕੌਣ ਨਹੀਂ। ਸਰਪੰਚ ਨੂੰ ਕਿਹਾ, ਕਿਸੇ ਨੇ ਮੇਰੀ ਕੋਈ ਨਹੀਂ ਗੱਲ ਸੁਣੀ ਵੀਰ। ਫਿਰ ਸਵੇਰ ਨੂੰ ਜਦੋਂ ਅਸੀਂ ਉਡੀਕੀ ਗਏ, ਪੁਲਿਸ ਨੂੰ ਉਡੀਕੀ ਗਏ, ਸਵੇਰ ਦਾ ਸਮਾਂ ਆਇਆ, ਸਾਨੂੰ ਆਂਦੇ 9 ਵਜੇ ਦੇ ਬਾਅਦ ਆਂਦੇ ਤੁਸੀਂ ਹੁਣ ਆਣ ਕੇ ਥਾਣੇ ਪੇਸ਼ ਹੋ ਜਾਓ। ਜੇ ਅਸੀਂ ਪੇਸ਼ ਹੋਏ ਵੀਰ, ਉਹਨਾਂ ਨੇ ਬਸ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ।
ਹੂੰ
ਸਾਨੂੰ ਆਂਦੇ ਤੁਸੀਂ ਹਸਪਤਾਲ ਦਾਖਲ ਹੋ ਜਾਓ।
ਦਾਖਲ ਹੋਣ ਤੋਂ ਬਾਅਦ ਆਏ ਨਹੀਂ?
ਨਹੀਂ ਵੀਰ, ਪੁਲਿਸ ਵੀ ਨਾਲ ਰਲੀ ਉਹਨਾਂ ਦੇ ਵੀਰ।
ਕੀ ਮੰਗ ਕਰਦੇ ਹੋ?
ਮੈਂ ਵੀਰ ਇਹੀ ਮੰਗ ਕਰਦੀ ਹਾਂ, ਜਿਹੜਾ ਅੱਜ ਸਾਡੇ ਨਾਲ ਹੀ ਨਾ ਖੜਾ, ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ। ਭਲਾ ਸਰਪੰਚ ਆ, ਭਲਾ ਕੋਈ ਆ ਵੀਰ।
ਹੂੰ ਹੂੰ
ਜੇ ਸਾਡੀ ਮਾਂ ਨੂੰ ਕੁਝ ਹੋ ਜਾਂਦਾ ਵੀਰ, ਸਾਡਾ ਕੋਈ ਨਹੀਂ ਸੀ ਅੱਜ ਦੇ ਸਮੇਂ 'ਚ। ਮੇਰੇ ਪਿਓ ਨੂੰ ਦਾਰੂ ਪਿਆ ਕੇ ਆਦੇ ਮਗਰ ਲਾਉਂਦੇ, ਸਾਨੂੰ ਘਰੋਂ ਬਾਹਰ ਕਢਵਾਉਂਦੇ ਆ ਵੀਰ।
ਐਦਾਂ ਕਿਉਂ ਕਰਦੇ ਆ? ਕੋਈ ਕੀ ਕਾਰਨ ਹੋ ਸਕਦਾ ਇਹਦੇ ਪਿੱਛੇ?
ਮੇਰੇ ਭਰਾ ਨੂੰ ਵੀਰ ਖੁਦ ਨਸ਼ਾ ਤੇ ਲਾਇਆ, ਮੇਰੇ ਪਿਓ ਨੂੰ ਖੁਦ ਸ਼ਰਾਬ ਪਿਆ ਕੇ ਸਾਨੂੰ ਘਰੋਂ ਕੱਢਦੇ ਆ। ਉਹਨਾਂ ਨੂੰ ਇਹੀ ਆ ਕੁੜੀਆਂ ਇਹਨਾਂ ਦੀ ਆਪਦੀ ਆਪ ਭੱਜਣ, ਆਪਦੀ ਆਪ ਭੱਜਣ।
ਹੂੰ
ਕਿਉਂ ਅਸੀਂ ਆਪਦੇ ਪਿਓ ਨਾਲ ਕੰਮ ਧੰਦਾ ਕਰਦੇ ਆ, ਠੀਕ ਆ, ਉਹ ਨਹੀਂ ਵੇਖ ਕੇ ਰਾਜੀ ਵੀਰ। ਜਦੋਂ ਜੀ ਕਰਦਾ ਸਾਨੂੰ ਫੜ ਕੇ ਤਿੰਨਾਂ ਮਾਵਾਂ ਧੀਆਂ ਨੂੰ, ਮੇਰੇ ਨਿੱਕੇ ਭਰਾ ਨੂੰ ਸਾਨੂੰ ਘਰੋਂ ਬਾਹਰ ਕੱਢਦੇ ਕੁੱਟ ਕੇ, ਮੇਰੇ ਪਿਓ ਨੂੰ ਮਗਰ ਲਾ ਕੇ ਆਪਦੇ। ਹੁਣ ਸਾਡੀ ਵਹੁਟੀ ਨੂੰ ਵੀ ਨਾਲ ਹੀ ਕੁੱਟਦੇ ਆ। ਕੋਈ ਸਰਪੰਚ ਨਹੀਂ ਸੁਣਦਾ, ਕੋਈ ਮੈਂਬਰ ਨਹੀਂ ਸੁਣਦਾ ਸਾਡੇ ਪਿੰਡ ਦਾ।
ਅੱਠਵੀਂ ਵਾਰੀ ਹੋ ਗਏ।
ਜਦੋਂ ਜਾਈਦਾ ਕਹਿਣ ਕਿ ਕੋਈ ਨਹੀਂ, ਪਿੰਡ ਦਾ ਮਸਲਾ, ਪਿੰਡ ਦਾ ਮਸਲਾ।
ਹੂੰ ਹੂੰ
ਜੇ ਕਹੀਦਾ ਅੰਕਲ ਕਦੇ ਸਾਡੀ ਸਪੋਰਟ ਲੈ ਲਓ, ਅਸੀਂ ਧੀਆਂ ਸਭ ਦੀਆਂ ਸਾਂਝੀਆਂ, ਕਹਿਣਗੇ ਇਹਦੇ 'ਚ ਕੀ ਆ ਪੁੱਤ, ਘਰ ਦਾ ਮਸਲਾ।
ਹੂੰ
ਅਸੀਂ ਆਨੇ ਅੰਕਲ ਇੱਕ ਅੱਧੀ ਵਾਰ ਹੋਇਆ, ਐਂ ਥੋੜ੍ਹਾ ਜਦੋਂ ਜੀ ਕਰਦਾ ਮੇਰੀ ਭੈਣ ਦੀ ਛਾਤੀ ਤੋਂ ਕਮੀਜ਼ ਪਾੜ ਦੇਣਾ, ਛਾਤੀ ਤੋਂ ਕਮੀਜ਼, ਮੇਰੀ ਭੈਣ ਦੀ ਇੱਜ਼ਤ ਨਹੀਂ ਕੋਈ।
ਕਿੰਨੇ ਵਾਰੀ ਪਾੜਿਆ?
ਦੋ ਵਾਰੀ ਮੇਰੀ ਭੈਣ ਦਾ ਕਮੀਜ਼ ਪਾੜਿਆ, ਪਤਾ ਨਹੀਂ ਕਿੰਨੇ ਕੁ ਵਾਰੀ ਵੀਰੇ ਕੁੱਟ ਹਟਿਆ। ਅੱਠਵੀਂ ਵਾਰੀ ਤਾਂ ਉਹਨਾਂ ਨੇ ਕੁੜੀ ਦੇ ਹੱਥ ਚੁੱਕਿਆ ਏ। ਮੇਰੇ ਪਿਓ ਨੂੰ ਖੁਦ ਆਪਦੇ ਮਗਰ ਲਾਈ ਰੱਖਦੇ ਆ। 3 ਦਿਨ ਹੋ ਗਏ ਸਾਨੂੰ ਘਰੋਂ ਕੱਢਿਆ ਨੂੰ, ਮੇਰੇ ਪਿਓ ਨੇ ਇੱਕ ਵਾਰੀ ਵੀ ਹਾਲ ਨਹੀਂ ਪੁੱਛਿਆ, ਨਾ ਕੋਈ ਪਿੰਡ ਦਾ ਸਰਪੰਚ ਮੈਂਬਰ ਮਗਰ ਆਇਆ। ਜੇ ਕੱਲ੍ਹ ਸਰਪੰਚ ਨੂੰ ਕਿਹਾ ਸਾਨੂੰ ਸੱਟ ਥਾਣੇ ਵਾਲਿਆਂ ਤੇ ਤੁਸੀਂ ਜਾ ਕੇ ਹਸਪਤਾਲ 'ਚ ਦਾਖਲ ਹੋ ਜਾਓ, ਤਾਂ ਵੀ ਉਹਦੇ ਬਾਅਦ 'ਚ ਸਾਡੇ ਕੋਈ ਮਗਰ ਨਹੀਂ ਆਣ ਕੇ ਖੜਾ। ਮੇਰਾ ਨਿੱਕਾ ਭਰਾ ਟੈਨਸ਼ਨ 'ਚ ਬਿਮਾਰ ਰਹਿੰਦਾ ਏ।
ਉਹਦੇ ਵਿੱਚ ਚਪੇੜਾਂ ਵਿੱਚ ਉਹ ਪਤਾ ਨਹੀਂ ਕਿਵੇਂ ਬਿਮਾਰ ਹੋਇਆ।
ਹਾਂਜੀ ਭੈਣ ਜੀ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਰਾਜਪਿੰਦਰ ਕੌਰ।
ਰਾਜਪ੍ਰੀਤ ਕੌਰ ਜੀ।
ਰਾਜਪਿੰਦਰ ਜੀ।
ਰਾਜਪਿੰਦਰ। ਅੱਛਾ ਵੀਰੇ, ਕੀ ਗੱਲਬਾਤ ਹੋਈ, ਕੀ ਘਟਨਾ ਵਾਪਰੀ ਤੁਹਾਡੇ ਨਾਲ?
ਇਹ ਮੇਰੇ ਤਾਏ ਦਾ ਮੁੰਡਾ ਜੀ ਜਗਸੀਰ ਸਿੰਘ, ਮੇਰੇ ਤਾਏ ਦਾ ਨਾਮ, ਉਹਨਾਂ ਦੇ ਬੇਟੇ ਦਾ ਨਾਮ ਸਤਨਾਮ ਸਿੰਘ।
ਸਤਨਾਮ ਸਿੰਘ।
ਉਹਨਾਂ ਦਾ ਜੀ ਅੰਮ੍ਰਿਤ ਛਕਿਆ ਹੋਇਆ ਜੀ। ਉਹ ਹਰ ਵਾਰ ਜੀ ਮੇਰਾ ਕਮੀਜ਼ ਪਾੜ ਦੇ ਛਾਤੀ ਤੋਂ।
ਨਹੀਂ, ਘਟਨਾ ਕਮੀਜ਼ ਪਾੜ ਦਿੰਦੇ ਛਾਤੀ ਤੋਂ?
ਹਾਂਜੀ।
ਕਿਉਂ ਵੀਰੇ, ਕਾਹ ਤੋਂ ਇੱਦਾਂ ਕਾਹ ਤੋਂ ਕਰਦੇ ਆ?
ਕੋਈ ਗੱਲ ਨਹੀਂ ਜੀ, ਕੋਈ ਵੀ ਗੱਲ ਹੋਏ, ਇੱਥੋਂ ਤੱਕ ਜੀ ਮੇਰੇ ਤੋਂ ਖੇਤ 'ਚ ਬਰਫ਼ ਵੀ ਡਿੱਗ ਪਈ ਨਾ, ਉਹਨਾਂ ਨੇ ਤਾਂ ਵੀ ਮੈਨੂੰ ਵੇਖਣਾ ਨਹੀਂ, ਉਹਨਾਂ ਨੇ ਤਾਂ ਵੀ ਮੈਨੂੰ ਫੜ ਕੇ ਤੇ ਨਾਲੇ ਮੈਨੂੰ ਕੁੱਟਣਾ ਖੇਤ 'ਚ ਫੜ ਕੇ, ਨਾਲੇ ਮੇਰਾ ਛਾਤੀ ਤੋਂ ਕਮੀਜ਼ ਫਾੜ ਦਿੰਦੇ ਹਰ ਵਾਰੀ।
ਅੰਮ੍ਰਿਤਧਾਰੀ ਹੋ ਕੇ ਜੀ।
ਇੱਥੋਂ ਤੱਕ ਕਿ ਸਾਡੇ ਘਰੇ ਵੀ ਕੁੱਟਣ ਆ ਜਾਂਦੇ, ਸਾਨੂੰ ਦਿਨ ਪਰ ਰਾਤ ਉਹਨਾਂ ਦਾ ਖਤਰਾ ਹੈ ਜੀ।
ਹੂੰ।
ਹੁਣ ਜੋ ਖਾਲਸਾ ਬੰਦਾ ਹੈ ਜੀ ਆਪ।
ਹੁਣ ਗੱਲ ਕੀ ਹੋਈ ਸੀ ਕਿ ਕਿਹੜੀ ਗੱਲੋਂ ਤੁਹਾਡਾ ਕਮੀਜ਼ ਹੈ ਜਿਹੜਾ ਉਹ ਪਾੜਿਆ ਉਹਨਾਂ ਨੇ?
ਮੇਰੇ ਭਰਾ ਨਾਲ ਵੀ 3-4 ਦਿਨ ਪਹਿਲਾਂ ਤੇ ਲੜਨ ਨੂੰ ਫਿਰਦੇ ਸੀਗੇ ਜੀ।
ਹੂੰ।
ਅਸੀਂ ਝੋਨਾ ਲਾ ਕੇ ਆਈਆਂ ਸੀਗੀਆਂ, ਅਸੀਂ ਪਈਆਂ ਸੀਗੀਆਂ, ਉਹ ਲੜਨ ਨੂੰ ਫਿਰਦੇ ਸੀ।
ਹੂੰ।
ਅਸੀਂ ਆਪਦੇ ਭਰਾ ਨੂੰ ਬਚਾਉਣ ਜਾ ਵੜੀਆਂ ਜਦੋਂ ਉਹਨੂੰ ਮਾਰਦਾ ਸੀਗਾ ਅੱਡੇ ਤੇ।
ਹੂੰ।
ਇਹਨੇ ਤੇ ਜੀ ਮੈਂ ਆਪਦੇ ਭਰਾ ਨੂੰ ਵੱਡੇ ਨੂੰ ਬਚਾਉਂਦੀ ਸੀਗੀ, ਉਹਨਾਂ ਤੋਂ ਚਾਰ ਬੰਦੇ ਸੀਗੇ, ਮੈਂ ਇਕੱਲੀ ਜਾਣੀ ਸੀ ਉਹਨੂੰ ਬਚਾਉਣ ਵਾਲੀ।
ਹੂੰ। ਹੂੰ।
ਇਹਨੇ ਤੇ ਜੀ ਉਹਨਾਂ ਨੇ ਮੈਨੂੰ ਫੜ ਕੇ ਵਿੱਚ ਕੁੱਟਿਆ, ਨਾਲੇ ਮੈਨੂੰ ਕੁੱਟਿਆ, ਨਾਲੇ ਮੇਰੇ ਛਾਤੀ ਤੋਂ ਕਮੀਜ਼ ਫਾੜਿਆ।
ਹੂੰ।
ਇੱਥੋਂ ਤੱਕ ਜੀ ਅੰਮ੍ਰਿਤਧਾਰੀ ਹੋ ਕੇ ਜੀ ਉਹਨੇ ਮੇਰੇ ਵਾਲ ਵੀ ਖਿੱਚੇ ਆ।
ਹੂੰ।
ਮੈਨੂੰ ਵਾਲਾਂ ਤੋਂ ਫੜ ਕੇ ਮੈਨੂੰ ਸੜਕ ਦੇ ਵਿਚਾਲੇ ਘੜੀਸਿਆ।
ਅੱਛਾ, ਜਦੋਂ ਤੁਹਾਨੂੰ ਕੁੱਟ ਰਹੇ ਸੀਗੇ ਉਦੋਂ ਕੋਈ ਹੈ ਨਹੀਂ ਸੀ ਕੋਲੇ?
ਬਹੁਤ ਜੀ ਸਾਰੇ।
ਸੀਗੇ ਜੀ, ਫਿਰ ਮੈਨੂੰ ਦੂਸਰਿਆਂ ਨੇ ਬਚਾਇਆ ਜੀ, ਸਾਡੇ ਆਂਢ ਗੁਆਂਢ।
ਅੱਛਾ, ਆਸੇ ਪਾਸੇ ਜਿਹੜੇ ਖੜੇ ਸੀ, ਦੇਖ ਰਹੇ ਸੀ, ਉਹਨਾਂ ਨੇ ਛਡਾਇਆ ਤੁਹਾਨੂੰ?
ਹਾਂਜੀ।
ਅੱਛਾ, ਤੇ ਕਦੋਂ ਦਾ ਇਹ ਘਟਨਾ, ਇਹ ਕਦੋਂ ਦੀ ਹੈ ਵੀਰੇ?
ਪਰਸੋਂ ਰਾਤ ਦੀ।
ਪਰਸੋਂ ਰਾਤ ਦੀ।
ਹਾਂਜੀ।
ਉਸ ਤੋਂ ਬਾਅਦ ਫਿਰ ਤੁਸੀਂ ਗਏ ਨਹੀਂ ਥਾਣੇ ਵਗੈਰਾ ਕਿ ਪ੍ਰਸ਼ਾਸਨ ਕੋਲ?
ਗਏ ਸੀ ਜੀ, ਅਸੀਂ ਉੱਥੇ ਸੁਬਾਹ ਨੂੰ ਗਏ ਸੀ, ਰਾਤ ਨੂੰ ਫੋਨ ਕੀਤਾ ਜੀ। ਰਾਤ ਨੂੰ ਕਾਫੀ ਜ਼ਿਆਦਾ ਉਹਨਾਂ ਨੂੰ ਫੋਨ ਕੀਤਾ ਵੀ ਸਾਨੂੰ ਇਹਨਾਂ ਦਾ ਖਤਰਾ, ਸਾਨੂੰ ਜੀ ਉਹਨਾਂ ਨੇ ਗਲੀ 'ਚ ਨਹੀਂ ਵੜਨ ਦਿੱਤਾ। ਮੇਰੇ ਭਰਾ ਨੂੰ ਇਕੱਲੇ ਨੂੰ ਜੀ, ਉਹ ਤਿੰਨ ਤਾਂ ਉਹਨਾਂ ਦੇ ਬੇਟੇ ਆ ਜੀ ਮੇਰੇ ਤਾਏ ਦੇ, ਚੌਥਾ ਮੇਰਾ ਤਾਇਆ ਖੁਦ ਆ ਜੀ।
ਹੂੰ।
ਉਹ ਸਾਰਾ ਟੱਬਰ ਰਲ ਕੇ ਸਾਨੂੰ ਕੁੱਟਣ ਪੈ ਗਏ। ਉਹਨਾਂ ਕੋਲ ਡਾਂਗਾ ਸੀ ਚਾਰਾਂ ਬੰਦਿਆਂ ਕੋਲ ਜੀ, ਤੇ ਇੱਕ ਜੀ ਉਹ ਮਤਲਬ ਮੇਰੀ ਤਾਈ ਸੀਗੀ ਤੇ ਤਾਈ ਦੀ ਨੂੰਹ ਸੀਗੀ ਜੀ, ਉਹ ਸਾਨੂੰ ਪੈ ਗਈ ਤੇ ਤਾਏ ਦੇ ਮੁੰਡੇ ਮੇਰੇ ਇਕੱਲੇ ਵੱਡੇ ਭਰਾ ਨੂੰ ਹੀ ਪੈਂਦੇ ਸੀਗੇ ਜੀ।
ਹੂੰ। ਹੂੰ।
ਕਿਸੇ ਕੋਲ ਲੋਹੇ ਦੀ ਡਾਂਗ ਸੀ, ਕਿਸੇ ਕੋਲੇ ਕੀ ਸੀ। ਇੱਥੋਂ ਤੱਕ ਜੀ ਜਿਹੜਾ ਅੰਮ੍ਰਿਤਧਾਰੀ ਸੀ, ਨਾਲੇ ਉਹਨੇ ਮੈਨੂੰ ਕੁੱਟਿਆ, ਨਾਲੇ ਮੇਰੀ ਮੰਮੀ ਦੇ ਢਿੱਡ 'ਚ ਲੱਤਾਂ ਮਾਰੀਆਂ ਮੰਜੇ ਤੇ ਖੜ੍ਹ ਕੇ।
ਹੂੰ। ਪ੍ਰਸ਼ਾਸਨ ਨੇ ਕੀ ਕਿਹਾ ਇਹਦੇ 'ਚ?
ਕਿਸੇ ਨੇ ਕੋਈ ਹੈਲਪ ਨਹੀਂ ਕੀਤੀ ਜੀ ਹਾਲੇ ਤੱਕ। ਉਹ ਕਹਿੰਦੇ ਸੀ ਅਸੀਂ ਆਵਾਂਗੇ, ਪਰ ਕੋਈ ਨਹੀਂ ਹਾਲੇ ਤੱਕ ਆਇਆ।
ਹਾਲੇ ਤੱਕ ਆਇਆ ਨਹੀਂ, 2 ਦਿਨ ਹੋ ਗਏ।
ਨਹੀਂ ਜੀ, ਇੱਥੋਂ ਤੱਕ ਜੀ ਕੋਈ ਪਿੰਡ ਦਾ ਵੀ ਸਾਡੇ ਮਗਰ ਨਹੀਂ ਆਇਆ।
ਹੂੰ। ਤੇ ਤੁਸੀਂ ਕੋਈ ਸਰਪੰਚ ਵਗੈਰਾ ਨੂੰ ਨਹੀਂ ਦੱਸਿਆ ਇਸ ਮਸਲੇ ਬਾਰੇ?
ਅਸੀਂ ਜੀ ਦੱਸਿਆ ਸੀ, ਅਸੀਂ ਰਾਤ ਵੀ ਸਰਪੰਚ ਕੋਲ ਗਏ ਸੀ, ਉਹਨਾਂ ਨੇ ਕਿਹਾ ਤੁਸੀਂ ਚੌਂਕੀ 'ਚ ਫੋਨ ਕਰੋ।
ਉਹਦੇ ਨਾਲ ਦੀ ਨਾਲ।
ਅਸੀਂ ਜੀ ਕੀਤਾ, ਪਰ ਕੋਈ ਵੀ ਨਹੀਂ ਸਾਡੇ ਕੋਲ ਹਲੇ ਤੱਕ ਪਹੁੰਚਿਆ।
ਅੱਛਾ, ਤੇ ਸਰਪੰਚ ਵਗੈਰਾ ਨੂੰ ਫੋਨ ਨਹੀਂ ਲਾਇਆ ਤੁਸੀਂ?
ਲਾਇਆ ਸੀ,
ਕੀ ਆਂਦੇ?
ਕਿਸੇ ਨੇ ਕੋਈ ਹੈਲਪ ਨਹੀਂ ਕੀਤੀ ਜੀ ਹਾਲੇ ਤੱਕ।
ਹੂੰ।
ਉਸ ਤੋਂ ਬਾਅਦ ਜੀ ਮੇਰਾ ਭਰਾ ਗਿਆ ਜੀ 12 ਵਜੇ ਘਰੇ ਇਕੱਲਾ।
ਹੂੰ।
ਮੇਰਾ ਭਰਾ ਆਂਹਦਾ ਚਲ ਤੁਸੀਂ ਰੁਕੋ, ਉਹਨੇ ਜੀ ਸਾਨੂੰ ਕਿਸੇ ਦੇ ਘਰੇ, ਜਿੰਨਾ ਘਰੇ ਅਸੀਂ ਕੰਮ ਕਰਦੇ ਉਹਨਾਂ ਘਰੇ ਸਾਨੂੰ ਬਹਾ ਕੇ ਆਪ ਇਕੱਲਾ ਘਰੇ ਗਿਆ ਜੀ ਇਕੱਲਾ।
ਹੂੰ।
ਤੇ ਜਦੋਂ ਉਹ ਗਿਆ ਤੇ ਉਹ ਚਾਰੇ ਜਣੇ ਫੇਰ ਉਹਨੂੰ ਕੁੱਟਣ ਪੈ ਗਏ ਜੀ।
ਹੂੰ।
ਸਾਨੂੰ ਉਹਨਾਂ ਦੇ ਦਿਨ ਪਰ ਰਾਤ ਦਾ ਖਤਰਾ।
ਹੂੰ।
ਸਾਨੂੰ ਜੀ ਉਹਨਾਂ ਦਾ ਦਿਲ ਤੋਂ ਰਾਤ ਦਾ ਖਤਰਾ
ਹੂੰ
ਸਾਡੇ ਬਾਹਰ ਨਹੀਂ ਕੁੰਡਾ ਨਹੀਂ, ਜਦੋਂ ਉਹਨਾਂ ਦਾ ਦਿਲ ਕਰਦਾ ਉਦੋਂ ਹੀ ਸਾਨੂੰ ਕੁੱਟਣ ਆ ਜਾਂਦੇ, ਕਿਤੇ ਡਾਂਗਣ ਆ ਜਾਂਦੇ, ਕਿਤੇ ਕਿਵੇਂ ਆ ਜਾਂਦੇ ਵੀਰੇ।
ਹੂੰ
ਆਏ ਥੋੜੀ ਜਿਹੀ ਆਪਣਾ ਅੰਮ੍ਰਿਤ ਛਕਿਆ ਹੁੰਦਾ, ਖਾਲਸਾ ਬੰਦਾ ਹੋ ਕੇ ਆਪਾਂ ਕਿਸੇ ਦੀ ਧੀ ਦੀ ਇੱਜ਼ਤ ਹੀ ਲੁੱਟਣ ਪੈ ਜਾਣਾ।
ਅੱਛਾ, ਕੀ ਮੰਗ ਕੀ ਕਰਦੇ ਹੋ?
ਮੈਂ ਤਾਂ ਵੀਰੇ ਇਹ ਕਹਿੰਦੀ ਵੀ ਹੁਣ ਸਜ਼ਾ ਦਿੱਤੀ ਜਾਵੇ ਜਿੰਨੀ ਹੋ ਸਕੇ।
ਹੂੰ
ਜ਼ਰੂਰੀ ਨਹੀਂ ਵੀ ਹਰ ਬੰਦਾ ਅੰਮ੍ਰਿਤ ਛਕ ਕੇ ਸਹੀ ਹੋਵੇ, ਕੁਝ ਇੱਦਾਂ ਦੇ ਵੀ ਹੁੰਦੇ ਉਹਨਾਂ ਵਰਗੇ ਜਿਹੜੇ ਗੰਦ ਹੁੰਦੇ ਸਿਰੇ ਦੇ, ਇੱਜ਼ਤਾਂ ਲੁੱਟਣ ਪੈਂਦੇ। ਵੀਰੇ ਅਸੀਂ ਇਕੱਲੀਆਂ ਹੁੰਦੀਆਂ ਤਾਂ ਵੀ ਉਹ ਇੱਕ ਵੀਰੇ ਤਾਏ ਦਾ ਮੁੰਡਾ ਜਿਹੜਾ ਵੱਡਾ ਹੈ ਸਤਨਾਮ ਸਿੰਘ, ਉਹਦਾ ਅੰਮ੍ਰਿਤ ਛਕਿਆ, ਉਸ ਤੋਂ ਛੋਟਾ ਗਿਆਨਜੀਤ ਸਿੰਘ ਉਹ ਵੀ ਨਾਲ ਕੁੱਟਦਾ ਏ ਵੀਰੇ।
ਹੂੰ ਹੂੰ
ਤੇ ਇੱਕ ਮੇਰੀ ਤਾਈ ਵੀਰੇ ਪਿੱਛੇ ਏਦਾਂ ਬਾਹਾਂ ਫੜ ਲੈਂਦੀ ਆ, ਬਾਹਾਂ ਫੜ ਕੇ ਤੇ ਮੁੰਡਿਆਂ ਤੋਂ ਸਾਡੇ ਢਿੱਡ 'ਚ ਮਰਵਾਉਂਦੀ ਆ।
ਘਰ ਕਿੰਨੀ ਕੁ ਦੂਰ ਆ ਤੁਹਾਡਾ ਉਹਨਾਂ ਤੋਂ?
ਜਮਾਂ ਨਾਲ ਆ ਵੀਰੇ ਕੰਧ ਹੀ।
ਉਹ ਇੱਦਾਂ ਕਿਉਂ ਕਰਦੇ ਆ, ਕੀ ਕਾਰਨ ਕੀ?
ਪਤਾ ਨਹੀਂ ਵੀਰੇ, ਉਹਨਾਂ ਨੇ ਵੀਰੇ 25 ਸਾਲ ਮੇਰੀ ਮੰਮੀ ਨੂੰ ਮਤਲਬ ਕਿ ਵੀ ਪੂਰਾ ਠੱਠ ਕੀਤਾ ਕਿ ਬਿਜਲੀ ਦੇ ਬਿੱਲ ਵਗੈਰਾ ਹੋਏ ਜਿਹੜੇ ਆਮ ਘਰਾਂ 'ਚ ਹੁੰਦੇ 25-25 ਹਜ਼ਾਰ, 30-30 ਹਜ਼ਾਰ ਸਾਰਾ ਕੁਝ ਇਹਨਾਂ ਤੋਂ ਕਰਵਾਏ। ਤੇ ਹੁਣ ਉਹ ਇਹ ਕਹਿੰਦੇ ਆ ਵੀ ਅਸੀਂ ਇਹਨਾਂ ਦੀਆਂ ਕੁੜੀਆਂ ਨੂੰ ਵੀ ਆਪਦੀ ਲੱਤ ਹੇਠਾਂ ਰੱਖਣਾ।
ਹੂੰ ਹੂੰ ਹਾਂਜੀ ਆਂਟੀ ਜੀ, ਕੀ ਨਾਮ ਆ ਜੀ ਤੁਹਾਡਾ?
ਸੁਖਜੀਤ ਕੌਰ ਆ ਜੀ।
ਹਾਂਜੀ, ਸੁਖਜੀਤ ਕੌਰ ਜੀ, ਕੀ ਮੰਗ ਕੀ ਕਰਦੇ ਹੋ ਜੀ?
ਸੁਖਜੀਤ ਕੌਰ।
ਅਸਲ 'ਚ ਮਾਮਲਾ ਕੀ ਹੈ ਜੀ ਸਾਰਾ?
ਮਾਮਲਾ ਬਸ ਮੇਰੀ ਕੁੱਟ ਮਾਰ ਆ, ਜੋ ਮੈਂ ਇਸ ਘਰ ਵਿੱਚ ਆਈ ਆ, ਮੇਰੇ ਤੇ ਕਬਜ਼ਾ ਕਰੀ ਬੈਠੀ ਹੈ ਬੰਦੇ ਦੇ।
ਹੂੰ ਹੂੰ
ਮੈਨੂੰ ਘਰ ਵਿੱਚ ਵਸਣਾ ਨਹੀਂ ਚਾਹੁੰਦੀ ਗੀ।
ਹੂੰ
ਹੁਣ ਉਹਦੇ ਪੁੱਤ ਬਰਾਬਰ ਦੇ ਹੋ ਗਏ, ਸਾਡੀ ਕੁੱਟ ਮਾਰ ਕਰਵਾਉਂਦੀ।
ਹੂੰ
ਜੇ ਅੰਮ੍ਰਿਤਧਾਰੀ ਹੈਗਾ ਆਪਦੀ ਅੰਮ੍ਰਿਤਧਾਰੀ, ਫਿਰ ਆਪਦੀ ਅੰਮ੍ਰਿਤਧਾਰੀ ਵੀ ਦਿਖਾਵੇ ਕੋਈ।
ਹੂੰ
ਜੇ ਮੇਰੀ ਧੀਆਂ ਇੱਜ਼ਤ ਗਲਤ ਆ, ਮੈਨੂੰ ਤਾਂ ਬੰਦਿਆਂ 'ਚ ਖੜ ਕੇ ਦੱਸੇ ਕਿਤੇ ਵੀ।
ਹੂੰ
ਅਸੀਂ ਕੰਮ ਧੰਦਾ ਕਰਕੇ
ਜਦੋਂ ਅਸੀਂ ਕੰਮ ਧੰਦਾ ਕਰਕੇ ਅਸੀਂ ਆਪਦੀ ਕਿਰਤ ਕਮਾਈ ਕਰਦੇ, ਬਸ ਆਹ ਮਜ਼ਦੂਰੀ ਤੌਰ 'ਤੇ।
ਕੀ ਕੰਮ ਕੀ ਕਰਦੇ ਹੋ ਮਾਤਾ ਤੁਸੀਂ? ਹੂੰ
ਉਹ ਵੀ ਨਹੀਂ ਸਾਨੂੰ ਕਰਕੇ ਖਾਣ ਦਿੰਦੀ ਜੀ।
ਹੂੰ ਅੱਛਾ, ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਅਸੀਂ ਕਹਿੰਦੇ ਵੀ ਜੇ ਤਾਂ ਦਾੜੀ ਕੇਸ ਰੱਖੇ ਫਿਰ ਸਾਡੇ ਲਈ ਚੱਕ ਕੇ ਬਣਾ, ਜੇ ਦਾੜੀ ਕੇਸ ਨਹੀਂ ਰੱਖਣੇ ਸਾਡੇ ਲਈ ਚੱਕ ਕੇ ਨਾ ਬਸ ਰਾਹ ਖੜੇ
ਹੂੰ ਹੂੰ
ਉਹਨੂੰ ਵੀਰੇ ਸਜ਼ਾ ਦਿੱਤੀ।
ਬਸ ਸਾਡੇ, ਹਾਂ, ਸਾਡੀ ਇਹੀ ਮੰਗ ਆ,
ਹੂੰ
ਹੋਰ ਕੋਈ ਸਾਡੀ ਮੰਗ ਨਹੀਂ ਗੀ।
ਅੱਛਾ,
ਹਾਂ।
ਹਾਂਜੀ, ਕੀ ਕਹਿ ਰਹੇ ਹੋ ਤੁਸੀਂ?
ਵੀਰੇ ਅਸੀਂ ਇਹੀ ਚਾਹੁੰਦੇ ਵੀ ਅਸੀਂ ਖੁਦ ਕੰਮ ਕਰਕੇ ਆਪਦਾ ਗੁਜ਼ਾਰਾ ਕਰਦੀਆਂ ਦੋਨੇ ਭੈਣਾਂ ਤੇ ਸਾਡੀ ਮੰਮੀ ਭਾਬੀ।
ਹੂੰ
ਅਸੀਂ ਨਾਲੇ ਝੋਨਾ ਆਪਾਂ ਨੇ ਜ਼ਿਮੀਂਦਾਰਾਂ ਦੇ ਕੰਮ ਕਰਦੇ, ਖੇਤੀਬਾੜੀ ਕਰਦੇ, ਦਿਹਾੜੀ ਵੱਟੇ ਜਾਂਦੇ, ਫਿਰ ਵੀ ਉਹ ਸਾਨੂੰ ਖਾਣ ਨਹੀਂ ਦਿੰਦੇ ਕਿ ਹੁਣ ਅਸੀਂ ਝੋਨਾ ਲਾ ਕੇ ਆਏ ਸੀ, ਜਿਸ ਦਿਨ ਸਾਡੇ ਨਾਲ ਲੜਾਈ ਪਈ ਉਹਦੇ ਦੇ ਅਸੀਂ ਘਰੇ ਬੈਠੇ ਵੀਰੇ ਪਰਸੋਂ ਦੇ।
ਹੂੰ ਹੂੰ
ਤੇ ਆਪ ਉਹਨਾਂ ਨੇ ਵੀਰੇ ਕੁਝ ਕਰਨ ਨਹੀਂ, ਸਾਡੀਆਂ ਇੱਜ਼ਤਾਂ ਰੋਲਣ ਤੇ ਪੈਂਦੇ ਤੇ ਉਹਨਾਂ ਨੂੰ ਕੋਈ ਤਾਂ ਸਜ਼ਾ ਹੋਣੀ ਚਾਹੀਦੀ ਹੈ।
ਹੂੰ ਹੂੰ
ਮੈਂ ਤਾਂ ਇਹ ਆਣੀ ਵੀਰੇ ਹੁਣ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਉਮਰ ਕੈਦ ਹੀ ਹੋਵੇ ਅੱਜ ਨੂੰ, ਇੱਕ ਉਹਦੇ ਛੋਟੇ ਭਰਾ ਨੂੰ ਹੋਵੇ, ਇੱਕ ਉਹਦੀ ਮਾਂ ਨੂੰ ਹੋਵੇ, ਜਿਹੜੀ ਪਿੱਛੇ ਫੜ ਕੇ ਮੇਰੀਆਂ ਬਾਹਾਂ ਕਟਵਾਉਂਦੀ ਉਹਨਾਂ ਤੋਂ।
ਜੀ। ਹੂੰ
ਉਹ ਵੀਰੇ ਏਦਾਂ ਫੜਦੀ ਤੇ ਫਿਰ ਬੇਟੇ ਉਹਨਾਂ ਦੇ ਇੱਥੇ ਸਾਡੇ ਵੱਖੀਆਂ 'ਚ ਮਾਰਦੇ, ਮੇਰੇ ਤੇ ਮੇਰੇ ਵੱਡੇ ਭਰਾ ਤੇ ਮੰਮੀ ਦੇ।
ਹੂੰ।
ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ।
ਜੀ।